ਦੋਸਤੋ, ਅੱਜ ਪਹੁੰਚਿਆ ਧੂਰੀ ਦੇ, ਧੂਰੀ ਤੋਂ ਜੋ ਸੰਗਰੂਰ ਨੂੰ ਜਾਂਦੇ ਹਾਂ ਤੇ ਸੰਗਰੂਰ ਤੋਂ ਜਾਂ ਧੂਰੀ ਨੂੰ ਆਉਂਦੇ ਹਾਂ, ਰਾਹ ਦੇ ਵਿੱਚ ਇੱਕ ਫੌਜੀ ਢਾਬਾ ਆਉਂਦਾ, ਅ, ਜਿਸ ਦਾ ਅਸੀਂ ਤੁਹਾਨੂੰ ਅੱਜ ਦੱਸਾਂਗੇ ਕਿ ਕਿੱਦਾਂ ਦਾ ਇੱਥੇ ਖਾਣਾ ਬਣਦਾ ਔਰ ਲੋਕ ਕਿੱਦਾਂ ਰੁਕਦੇ ਨੇ। ਜ਼ਿਆਦਾਤਰ ਦੇਖਿਆ ਜਾਵੇ ਟਰੱਕਾਂ ਵਾਲੇ ਡਰਾਈਵਰ ਜੋ ਰਾਜਸਥਾਨ, ਜੰਮੂ ਕਸ਼ਮੀਰ ਅਤੇ ਦਿੱਲੀ ਤੋਂ ਚੱਲ ਕੇ ਵੀ ਇੱਥੇ ਆ ਕੇ ਖਾਣੇ ਦਾ ਆਨੰਦ ਮਾਣਦੇ ਨੇ। ਤੁਹਾਡੀ ਗੱਲ ਵੀ ਕਰਾਵਾਂਗੇ ਇੱਥੋਂ ਦੇ ਜੋ ਡਰਾਈਵਰ ਨੇ ਜਾਂ ਜੋ ਇੱਥੇ ਖਾਣਾ ਖਾ ਰਹੇ ਨੇ, ਤੇ ਬਹੁਤ ਹੀ ਵਧੀਆ ਦੇਖਿਆ ਗਿਆ ਤਾਂ ਬਿਲਕੁਲ ਨਾਲ ਪਿੱਛੇ ਸੂਆ ਵੀ ਦਿਖਾਈ ਦੇ ਰਿਹਾ ਹੈਗਾ, ਜਿੱਥੇ ਆਮ ਡਰਾਈਵਰਾਂ ਨੂੰ ਨਹਾਉਣ ਧੋਣ ਲਈ ਅ, ਵਧੀਆ ਅ, ਕੀਤਾ ਹੈ ਬਾਥਰੂਮ ਅਤੇ ਨਾਲ ਇੱਥੇ ਹੋਰ ਬਹੁਤ ਵਧੀਆ ਇੱਕ ਫੈਸਿਲਿਟੀ ਮਿਲ ਰਹੀ ਹੈ ਇਹਨਾਂ ਨੂੰ। ਇੱਥੇ ਡਾਕਟਰ ਵੀ ਮਿਲਦਾ ਗਾ ਆ ਕੇ, ਜੇ ਕਿਸੇ ਨੂੰ ਦਵਾਈ ਲੈਣੀ ਆ ਤਾਂ ਡਾਕਟਰ ਮੌਕੇ ਤੇ ਮਿਲਦਾ ਗਾ ਤੇ ਟੂਰਿਸਟ ਗੱਡੀਆਂ ਵੀ ਰੁਕਦੀਆਂ ਨੇ। ਤੁਹਾਨੂੰ ਦਿਖਾ ਰਿਹਾਂਗੇ, ਦਿਖਾਵਾਂਗੇ ਜ਼ਰੂਰ ਕਿ ਕਿੱਦਾਂ ਇੱਥੇ ਟਰੱਕ ਕਿੰਨੇ ਕੁ ਰੁਕਦੇ ਨੇ ਤੇ ਕਿੰਨੇ ਕੁ ਡਰਾਈਵਰ ਨੇ, ਕੀ ਕਹਿਣਾ ਡਰਾਈਵਰਾਂ ਦਾ ਖਾਣੇ ਬਾਰੇ। ਆਓ ਤੁਹਾਡੀ ਗੱਲ ਕਰਵਾਈਏ। ਬਾਈ ਜੀ, ਅੱਜ ਫੌਜੀ ਢਾਬੇ ਤੇ ਰੁਕੇ ਹੋ ਤੁਸੀਂ, ਧੂਰੀ ਤੋਂ ਜੋ ਮਲ- ਸੰਗਰੂਰ ਵਾਲੇ ਰਾਹ ਤੇ ਢਾਬਾ ਗਾ, ਔਰ ਇਹ ਪਰੌਂਠੇ ਖਾ ਰਹੇ ਹੋ, ਕਿੱਦਾਂ ਦੇ ਪਰੌਂਠੇ ਬਣ ਰਹੇ ਨੇ ਇੱਥੇ?
ਪਰੌਂਠਾ ਵੀਰੇ ਬਹੁਤ ਵਧੀਆ ਬਣਾਉਂਦੇ ਨੇ, ਹਰ ਸਹੂਲਤ ਆ ਉਰੇ, ਕੋਈ ਪ੍ਰੋਬਲਮ ਨਹੀਂ, ਬਹੁਤ ਵਧੀਆ ਬੰਦੇ ਨੇ, ਸਟਾਫ ਵੀ ਵਧੀਆ।
ਤੁਸੀਂ ਇਸ ਏਰੀਏ ਦੇ ਹੋ ਜਾਂ ਬਾਹਰੋਂ ਆ ਕੇ ਕਿੱਥੋਂ?
ਨਹੀਂ, ਅਸੀਂ ਬਾਹਰੋਂ ਆਏ ਹਾਂ।
ਕਿੱਥੋਂ ਆਏ ਹੋ?
ਅਸੀਂ ਲੁਧਿਆਣੇ ਕੋਲੇ ਆਏ।
ਗੱਡੀ ਚਲਾਉਣੇ ਹੋ?
ਹਾਂ, ਟਿੱਪਰ ਚਲਾਉਂਦੇ ਆ ਸਾਰੇ ਟਿੱਪਰ ਸਾਡੇ ਹੀ ਖੜ੍ਹੇ ਨੇ।
ਆਮ ਟਰੱਕਾਂ ਵਾਲਿਆਂ ਨੂੰ ਕੀ ਕਹੋਗੇ ਤੁਸੀਂ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਵੀ ਆਓ ਇੱਥੇ ਆ ਕੇ ਇਹਨਾਂ ਨੂੰ ਮੌਕਾ ਦਿਓ, ਖਾਓ ਪੀਓ, ਵਧੀਆ ਚੀਜ਼ ਬਣਾਉਂਦੇ।
ਉਹ ਕਿੱਦਾਂ ਦਾ ਲੱਗਿਆ ਪਰੌਂਠਾ? ਕਾਫੀ ਹੈਵੀ ਜਿਹਾ ਲੱਗ ਰਿਹਾ ਗਾ ਤੇ ਰੱਜ ਆ ਜਾਂਦਾ ਇੱਕ ਪਰੌਂਠੇ ਨਾਲ ਜਾਂ ਵੱਧ ਖਾਣਾ?
ਹਾਂਜੀ ਹਾਂਜੀ, ਇੱਕੋ ਹੀ ਮਸਾਂ ਖਾਧਾ ਜਾਂਦਾ।
ਆਹ ਬਾਈ ਜੀ ਦੇਖੋ ਫੋਨ ਤੇ ਲੱਗੇ ਹੋਏ ਨੇ, ਪਰ ਪਰੌਂਠੇ ਦਾ ਸਵਾਦ ਉੱਪਰ ਹੀ ਲੈ ਰਹੇ ਨੇ।
ਵਧੀਆ ਵਧੀਆ।
ਚਟਾ ਚਟਾ ਕੇ ਤੁਹਾਨੂੰ ਦਿਖਾ ਰਹੇ ਹਾਂ ਕਿ ਬਿਲਕੁਲ ਫੌਜੀ ਢਾਬਾ ਅ, ਸੰਗਰੂਰ ਤੋਂ ਧੂਰੀ ਰੋਡ ਦੇ ਉੱਤੇ ਆ।
ਕਿਹੜੀ ਲੱਗੀ?
ਬਿਲਕੁਲ ਅ, ਸੰਗਰੂਰ ਤੋਂ ਆਉਣਾ ਤਾਂ ਖੱਬੇ ਹੱਥ ਆ। ਦੇਖੋ ਕਾਫੀ ਲੋਕ ਬੈਠ ਕੇ ਇੱਥੇ ਬਾਈ ਜੀ ਦਹੀਂ ਨਾਲ ਦੇਖੋ ਦਹੀਂ ਦਾ ਸਵਾਦ ਲੈ ਰਹੇ ਨੇ। ਬਾਈ ਜੀ, ਕਿੱਦਾਂ ਦਾ ਫਿਰ ਪਰੌਂਠਾ ਲੱਗ ਰਿਹਾ ਉਰੇ ਫੌਜੀ ਢਾਬੇ ਦਾ?
ਬਹੁਤ ਵਧੀਆ ਵੀਰੇ।
ਕਿੰਨੇ ਟਾਈਮ ਤੋਂ ਆਉਣੇ ਹੋ?
ਤਿੰਨ ਮਹੀਨੇ ਹੋ ਗਏ ਵੀਰੇ।
ਤਿੰਨ ਮਹੀਨਿਆਂ ਤੋਂ ਇੱਥੇ ਆਉਣਾ, ਗੱਡੀ ਚਲਾਉਣੇ ਹੋ?
ਹਾਂ ਹਾਂ ਵੀਰੇ, ਗੱਡੀ ਚਲਾਉਂਦੇ।
ਤੇ ਬਾਹਰ ਅੰਦਰ ਵੀ ਖਾਂਦੇ ਹੋ ਤੁਸੀਂ, ਤੇ ਕਿੱਦਾਂ ਦਾ ਇਹਦਾ ਟੇਸਟ, ਕਿੱਦਾਂ ਦਾ ਇੱਥੋਂ ਦੇ ਢਾਬੇ ਦਾ, ਫੌਜੀ ਢਾਬੇ ਦਾ?
ਵੀਰੇ, ਇਹਨਾਂ ਦਾ ਫੁੱਲ ਵਧੀਆ ਟੇਸਟ ਆ, ਸਾਰੇ ਢਾਬਿਆਂ ਨਾਲੋਂ ਵਧੀਆ ਟੇਸਟ ਆ ਵੀਰੇ।
ਕਿਤੇ ਪੈਸੇ ਪੂਸਿਆਂ ਦਾ ਕੀ ਵੱਧ ਤਾਂ ਨਹੀਂ ਲੈਂਦਾ ਫੌਜੀ ਢਾਬੇ ਵਾਲਾ?
ਨਾ ਨਾ ਵੀਰੇ, ਜਾਇਜ਼ ਪੈਸੇ ਲੈਂਦੇ ਆ, ਸਾਰੇ ਢਾਬਿਆਂ ਨਾਲੋਂ ਘੱਟ ਪੈਸੇ ਲੈਂਦੇ।
ਜਾਇਜ਼ ਪੈਸੇ ਲੈਂਦਾ, ਨਾਲ ਮੱਖਣ ਮੁੱਖਣ ਦੇ ਦਿੰਦੇ ਨੇ?
ਹਾਂ ਹਾਂ ਵੀਰੇ, ਉਹ ਡਰਾਈਵਰ ਦੀ ਚੁਆਇਸ ਆ, ਕਈ ਵਾਰ ਨਹੀਂ ਲੈਂਦਾ ਡਰਾਈਵਰ।
ਦੇਖੋ ਫੌਜੀ ਢਾਬੇ ਤੇ ਬੈਠੇ ਨੇ ਟਰੱਕ ਵੀਰ ਨੇਗੇ, ਪੂਰੀ ਦੁਨੀਆ 'ਚ ਘੁੰਮਣ ਵਾਲੇ ਬੈਠੇ ਨੇ, ਫੌਜੀ ਢਾਬੇ ਤੇ ਆ ਕੇ ਖਾਣਾ ਪਾਣਾ ਖਾਂਦੇ ਨੇ। ਤੇ ਗੱਲ ਕਰਾਂਗੇ, ਦੇਖੋ ਉੱਧਰ ਵੀ ਕੁਛ ਡਰਾਈਵਰ ਭਾਈ ਬੈਠੇ, ਆਪਣਾ ਆਰਾਮ ਕਰ ਰਹੇ ਨੇ। ਆਰਾਮ ਕਰਨ ਲਈ ਵੀ ਇਹਨਾਂ ਦੇ ਅਲੱਗ ਮੰਜੇ ਲਾਏ ਹੋਏ ਨੇ। ਤੁਹਾਨੂੰ ਦਿਖਾ ਰਿਹਾ ਫੌਜੀ ਢਾਬਾ, ਜੋ ਕਿ ਸੰਗਰੂਰ ਤੋਂ ਧੂਰੀ ਰੋਡ ਉੱਤੇ ਆ। ਬਾਈ ਜੀ, ਕੱਪੜੇ ਲਾਹੀ ਬੈਠੇ ਹੋ ਫੌਜੀ ਢਾਬੇ ਤੇ, ਖਾਲੇ
ਗਰਮੀ ਬਹੁਤ,
ਵੀਰੇ ਬਾਹਲਾ ਸਕੂਨ ਗਰਮੀ ਦਾ, ਮੈਂ ਕਹਿੰਦਾ ਬਾਹਲਾ ਤੇ ਕੰਮ ਸਿਰੇ
ਪਰੌਂਠੇ ਪਰੌਂਠੇ?
ਗਰਮੀ ਬਹੁਤ ਤੇ ਆ ਠੰਡਾ ਵਧੀਆ।
ਹੀ ਆ ਵੀਰੇ। ਰੋਟੀ ਪਾਣੀ ਦਾ ਵੀ ਰੇਟ ਵੀ ਬਿਲਕੁਲ ਜਾਇਜ਼ ਆ।
ਕਿਹੜੀ ਜਗ੍ਹਾ ਤੋਂ ਚੱਲ ਕੇ ਆਏ ਹੋ?
ਅਸੀਂ ਐ ਵੀਰੇ ਆਪਣੇ ਮਾਨਸਾ ਤੋਂ ਭਰੀਆਂ ਦੀ ਗੱਡੀਆਂ ਚੱਲ ਕੇ ਉਰੀ ਪੱਕਾ ਹੀ ਰੁਕਦੇ ਹਾਂ।
ਅੱਛਾ, ਉਰੇ ਪੱਕੇ ਰੁਕਦੇ ਹੋ। ਕਿੰਨਾ ਕੁ ਚਿਰ ਹੋ ਗਿਆ ਇੱਥੇ ਰੁਕਦਿਆਂ ਨੂੰ?
ਤਿੰਨ ਚਾਰ ਮਹੀਨੇ ਹੋ ਗਏ ਵੀਰੇ ਰੁਕਦੇ ਨੂੰ।
ਤਿੰਨ ਚਾਰ ਮਹੀਨੇ ਹੋ ਗਏ।
ਇੱਥੇ
ਫਿਰ ਕਿੱਦਾਂ, ਕੀ ਕੀ ਵਧੀਆ ਬਣਦਾ ਇੱਥੇ?
ਵੀਰੇ ਸਭ ਕੁਛ ਸਹੂਲਤਾਂ ਵੀ, ਰੋਟੀ ਪਾਣੀ ਵੀ ਬਹੁਤ ਸਸਤਾ ਵੀਰੇ ਹੋਰ ਢਾਬਿਆਂ ਨਾਲੋਂ।
ਆਮ ਡਰਾਈਵਰਾਂ ਨੂੰ, ਜੋ ਲੋ- ਆਮ ਪਬਲਿਕ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਇਹੀ ਕਹਿੰਦੇ ਵੀ ਆਹ ਢਾਬਾ ਵੀ ਵਧੀਆ ਢਾਬਾ, ਪੂਰਾ ਸਾਫ ਸੁਥਰਾ, ਖਾਣਾ ਪੀਣਾ ਬਹੁਤ ਵਧੀਆ ਵੀਰੇ, ਉਰੇ ਖੜਿਆ ਕਰੋ, ਸਾਡਾ ਤਾਂ ਇਹੀ ਕਹਿਣਾ ਜੀ।
ਆਹ ਬਾਈ ਪੂਰੀ ਮਸਤੀ 'ਚ ਪਿਆ, ਮੈਨੂੰ ਲੱਗਦਾ ਪੈਣ ਵਾਲੀ ਗੱਲ ਕਰਨੀ ਪਊਗੀ। ਬਾਈ ਜੀ, ਕਿਵੇਂ ਲੇਟੇ ਪਿਓਗੇ, ਮਸਤੀ 'ਚ ਹੀ ਪਿਓ?
ਹਾਂ ਹਾਂ ਰੈਸਟ ਕਰ ਰਹੇ ਹਾਂ ਜੀ, ਬਸ ਆ ਕੇ ਆਰਾਮ ਕਰ ਰਹੇ ਹਾਂ।
ਕੀ ਖਵਾਤਾ ਫੌਜੀ ਢਾਬੇ ਵਾਲਿਆਂ ਨੇ ਜੋ ਇੱਥੇ ਹੀ
ਪਰੌਂਠੇ ਬਣਦੇ ਨੇ ਤੜਕੇ ਵਧੀਆ ਪੂਰੇ ਸਿਰੇ ਜੀ, ਖਾ ਕੇ ਆਰਾਮ ਕਰ ਰਹੇ ਹਾਂ।
ਹੂੰ ਅੱਛਾ, ਕੀ ਕੀ ਹੋਰ ਕੀ ਚੀਜ਼ ਵਧੀਆ ਮਿਲਦੀ ਹੈ ਇੱਥੇ?
ਚਾਹ ਪਾਣੀ ਉਹ ਵੀ ਸਿਰੇ ਆ, ਰੋਟੀ ਪਾਣੀ, ਦਾਲ ਪਾਣੀ ਐਨ ਵਧੀਆ ਤਾਜ਼ਾ ਫਰੈਸ਼ ਸਭ।
ਨਾਲ ਨਹਾਉਣ ਧੋਣ ਨੂੰ ਸੂਆ ਵੀ,
ਹਾਂ, ਨਾਲ ਸੂਆ ਚੱਲ ਰਿਹਾ, ਨਹਾਓ, ਰੈਸਟ ਕਰੋ ਆਰਾਮ ਨਾਲ, ਹਵਾ ਰੇ ਪਿਆ ਜੀ।
ਸੂਆ ਖੁੱਲ੍ਹਾ। ਦੇਖੋ, ਤੁਹਾਨੂੰ ਸੂਆ ਵੀ ਜ਼ਰੂਰ ਦਿਖਾਵਾਂਗੇ।
ਹਾਂ ਜੀ।
ਫੌਜੀ ਢਾਬੇ ਤੋਂ ਤੁਹਾਨੂੰ ਦਿਖਾ ਰਹੇ ਹਾਂਗੇ। ਦੇਖੋ ਕਿੰਨੀ ਵਧੀਆ ਵਿਊ ਆ ਰਿਹਾ ਪਿੱਛੋਂ। ਨਹਾਉਣ ਧੋਣ ਲਈ ਵਧੀਆ ਖੁੱਲ੍ਹਾ ਡੁੱਲਾ ਸੂਆ ਤੇ ਫੌਜੀ ਦਾ ਬਿਲਕੁਲ ਢਾਬਾ। ਦੇਖਿਆ ਜਾਵੇ ਤਾਂ ਢਾਬਾ ਕਾਫੀ ਖੁੱਲ੍ਹਾ ਡੁੱਲਾ ਤੇ ਨਾਲ ਸੂਏ ਦੀ ਸਹੂਲਤਾਂ। ਬਾਈ ਬੈਠੇ ਨੇ ਹੋਰ ਵੀ।
ਹਾਂ, ਬਹੁਤ ਵਧੀਆ ਲੱਗਿਆ।
ਤੇ ਕਿੱਥੋਂ ਆਏ ਹੋ ਬਾਈ ਤੁਸੀਂ?
ਪੰਜ ਸੱਤ ਵੀਰੇ।
ਮਾਨਸਾ ਤੋਂ। ਇਕੱਠੀ ਪਾਲਟੀ ਆ ਤਾਂ ਬਾਈ ਮੈਨੂੰ ਮਲੇਰਕੋਟਲੇ ਸਾਈਡ ਦਾ ਲੱਗਦਾ।
ਇਕੱਠੀਆਂ। ਹਾਂ ਹਾਂ, ਇੱਕਦਮ ਲੈ ਦੀਆਂ।
ਹਾਂ ਬਈ, ਤੁਸੀਂ
ਮਲੇਰਕੋਟਲੇ ਤੋਂ ਆ ਜੀ।
ਖਾਣਾ ਖਾਣ ਆਏ ਹੋ ਫੌਜੀ ਢਾਬੇ ਤੇ?
ਹਾਂ ਜੀ, ਖਾਣਾ ਖਾਣ।
ਕਿਹੋ ਜਿਹਾ ਖਾਣਾ ਫੌਜੀ ਦਾ?
ਖਾਣਾ ਬਹੁਤ ਵਧੀਆ ਜੀ।
ਖਾਣਾ ਬਹੁਤ ਵਧੀਆ। ਤਾਂ ਬਾਈ ਉਹ ਦੇਖੋ ਪਿਆ ਆਰਾਮ ਨਾਲ, ਅ, ਪੈਣ ਲਈ ਵਧੀਆ ਮੰਜੇ ਲੱਗੇ ਹੋਏ ਨੇ, ਕੁਰਸੀਆਂ ਨੇ, ਤੇ ਬਾਈਆਂ ਦਾ ਵੀ ਕਹਿਣਾ ਕਿ ਬਹੁਤ ਵਧੀਆ ਖਾਣਾ ਵਾਣਾ ਇੱਥੋਂ ਬਣਦਾ ਗਾ। ਫੌਜੀ ਢਾਬੇ ਦੀਆਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਤੇ ਜੇ ਦੇਖਿਆ ਜਾਵੇ, ਆਹ ਦੇਖੋ ਫੌਜੀ ਸਾਹਿਬ ਆ ਰਹੇ ਨੇ ਬੱਚੇ ਦੀ ਚੁੰਗਣੀ ਲੈ ਕੇ। ਆਪਾਂ ਗੱਲ ਕਰਾਂਗੇ ਇਹਨਾਂ ਨਾਲ ਵੀ। ਬਾਈ ਜੀ, ਬਹੁਤ ਤਾਰੀਫਾਂ ਹੋ ਰਹੀਆਂ ਨੇ ਤੁਹਾਡੀਆਂ, ਬਹੁਤ ਤਾਰੀਫਾਂ ਹੋ ਰਹੀਆਂ ਨੇ ਢਾਬੇ ਦੀਆਂ।
ਇਹਨੂੰ ਕੋਈ
ਕੀ ਪਾਉਂਦੇ ਹੋ ਇਹੋ ਜਿਹਾ ਪਰੌਂਠਿਆਂ 'ਚ? ਡਰਾਈਵਰ ਕਹਿੰਦਾ ਜੀ ਫੌਜੀ ਖਾਣਾ ਹੀ ਬਹੁਤ ਵਧੀਆ ਬਣਾਉਂਦਾ।
ਬਾਈ ਵਧੀਆ ਤੋਂ ਵਧੀਆ ਚੀਜ਼ ਹੈ ਵਰਤੀ ਦੀ ਹੈ, ਇੱਕ ਨੰਬਰ ਚੀਜ਼ ਵਰਤੀ ਦੀ ਹੈ, ਕਦੇ ਦੋ ਨੰਬਰ ਚੀਜ਼ ਨਹੀਂ ਵਰਤੀ ਦੀ।
ਅੱਛਾ,
ਪਨੀਰ ਜੋ ਵੀ ਚੀਜ਼ ਹੈ ਸਾਰੀ ਇੱਕ ਨੰਬਰ ਵਰਤੀ ਹੈ।
ਘਰ ਦਾ ਪਨੀਰ, ਘਰ ਦੀ ਦਹੀਂ।
ਹਾਂ,
ਤੇ ਕੀ ਕਹੋਗੇ ਡਰਾਈਵਰਾਂ ਨੂੰ ਜੋ ਬਾਹਰੋਂ ਅੰਦਰੋਂ ਦੂਰੋਂ ਆਉਂਦੇ ਨੇ, ਆਮ ਲੋਕਾਂ ਨੂੰ?
ਉਹਨਾਂ ਦਾ ਬਹੁਤ ਧੰਨਵਾਦ ਹੈ, ਵੱਧ ਤੋਂ ਵੱਧ ਖੜਨਾ, ਟੇਸਟ ਦੇਖਣਾ ਵੀ ਚੀਜ਼ ਕਹੀ ਜੀ ਆ, ਇੱਕ ਗੇਰ ਖਾ ਕੇ ਜ਼ਰੂਰ ਦੇਖਣਾ।
ਆ ਬਾਈਆਂ ਨੇ ਬਹੁਤ ਤਾਰੀਫਾਂ ਕੀਤੀਆਂ ਨੇ, ਮੇਰਾ ਦਿਲ ਕੀਤਾ ਵੀ ਇਹਨਾਂ ਦੀ ਵੀਡੀਓ ਬਣਾ ਕੇ ਪਾਈਏ।
ਓਏ।
ਸੋ ਕਿੱਦਾਂ ਦੇਖੋ, ਦੇਖੋ ਕਿੱਦਾਂ ਆਹ ਦੇਖੋ ਖਾਣੇ ਪਿੱਛੇ ਲੜੀ ਜਾਂਦੇ ਨੇ, ਇੱਕ ਦੂਜੇ ਦੇ ਮੂਹਰੋਂ ਪਰੌਂਠੇ ਖਿੱਚਦੇ ਨੇ। ਤੁਹਾਨੂੰ ਦਿਖਾ ਰਿਹਾ, ਦੇਖੋ ਕਿਵੇਂ ਲੜਦੇ ਤੇ ਹੁਣ ਹੁਣ ਚੁੱਪ ਕਰਕੇ, ਵੈਸੇ ਲੜ ਰਹੇ ਤੇ ਉਹ ਕਹਿੰਦਾ ਤੂੰ ਤੂੰ ਦੇ ਦੇ ਪਰੌਂਠਾ ਮੈਨੂੰ ਆਪਦਾ।
ਦੇਖੋ ਕਾਫੀ ਲੋਕ, ਤੇ ਜੇ ਤੁਹਾਨੂੰ ਦਿਖਾਇਆ ਜਾਵੇ ਇੱਧਰ ਬਿਲਕੁਲ ਰਸੋਈ ਘਰ ਆ, ਰਸੋਈ ਘਰ ਆਗਾ ਇੱਧਰ, ਤੇ ਤੁਹਾਨੂੰ ਵਿਊ ਦਿੰਦੇ ਆ ਫੌਜੀ ਢਾਬੇ ਦਾ।
ਇੱਧਰ ਆ ਜਾ ਪੁੱਤ, ਉਰੇ ਆ ਜਾ।
ਬਿਲਕੁਲ ਜੇ ਦੇਖਿਆ ਜਾਵੇ ਤਾਂ ਪੰਜਾਬੀ ਯੂਨੀਅਨ ਧੂਰੀ ਵਾਲਿਆਂ ਦਾ ਪੰਜਾਬੀ ਫੌਜੀ ਢਾਬਾ ਆ। ਇਹਨਾਂ ਦਾ ਕੰਟੈਕਟ ਨੰਬਰ ਆ, ਜੇ ਕਿਸੇ ਨੇ ਆਉਣਾ ਹੋਵੇ ਫੋਨ ਕਰਕੇ ਵੀ ਆ ਸਕਦਾ।